ਦੋਸਤੋ, Content monetization tool Facebook ਕਾਫੀ ਕ੍ਰੀਏਟਰ ਨੂੰ, ਕਾਫੀ ਜਣਿਆਂ ਨੂੰ ਦੇ ਰਿਹਾ, ਪਰ ਟੂਲ ਉਹਨਾਂ ਨੂੰ ਮਿਲ ਰਿਹਾ, ਰੀਚ ਉਹਨਾਂ ਦੀ ਬਿਲਕੁਲ ਘੱਟ ਆ। ਤੇ ਹੁਣ ਟੂਲ ਮਿਲ ਗਿਆ ਤੇ ਉਸ ਤੋਂ ਪੈਸੇ ਕਿਵੇਂ ਕਮਾਉਣੇ ਆ, ਅਗਲਾ ਤੁਹਾਡਾ ਟਾਸਕ ਇਹੀ ਆ। ਪਰ ਕੁਛ ਗੱਲਾਂ ਦਾ ਧਿਆਨ ਰੱਖੋ, ਫਿਰ ਹੀ ਤੁਸੀਂ ਉਸ ਤੋਂ ਪੈਸੇ ਕਮਾ ਸਕਦੇ ਹੋ। ਜਿਵੇਂ ਪਹਿਲਾਂ ਵੀਡੀਓ ਪਾਉਂਦੇ ਸੀ, ਕੋਈ ਵੀ ਚੱਕ ਕੇ ਵੀਡੀਓ ਪਾਤੀ, ਮਤਲਬ ਵੈਸੇ ਵੀ ਤੁਸੀਂ ਜਿਵੇਂ ਬਿਨਾਂ ਐਡੀਟਿੰਗ ਕੀਤੇ ਆਪਦੀ ਵੀਡੀਓ ਭਾਵੇਂ ਓਰੀਜਨਲ ਪਾ ਰਹੇ ਸੀਗੇ ਤੇ ਟੂਲ ਤੁਹਾਨੂੰ ਮਿਲ ਰਿਹਾ ਸੀ, ਮਤਲਬ ਆਪਾਂ ਕਹਿ ਰਹੇ ਸੀ ਓਰੀਜਨਲ ਪਾਓ, ਕੁਛ ਵੀ ਦਿਖਾਓ। ਪਰ ਗੱਲ ਇਹ ਆ, ਹੁਣ ਟੂਲ ਮਿਲ ਚੁੱਕਿਆ, ਹੁਣ ਤੁਹਾਨੂੰ ਥੋੜ੍ਹਾ ਆਈਡੀਆ ਚੇਂਜ ਕਰਨਾ ਪਊਗਾ ਤੇ ਜੇਕਰ ਤੁਸੀਂ ਫੇਸਬੁੱਕ ਤੋਂ ਅਰਨਿੰਗ ਕਰਨੀ ਆ। ਇੱਕ ਤਾਂ ਜੀ ਬਾਈ ਜੀ, ਹੁਣ ਫਾਲਤੂ ਦੀਆਂ ਵੀਡੀਓਆਂ ਪਾਉਣਾ ਕਰੋ ਬੰਦ। ਤੁਸੀਂ ਕੀ ਕਰਨਾ, ਕੋਈ ਉਹੋ ਜਿਹੀ ਵੀਡੀਓ ਪਾਓ ਫੇਸਬੁੱਕ 'ਤੇ ਵੀ ਚਾਰ ਲੋਕ ਦੇਖਣ, ਉਹਨਾਂ ਨੂੰ ਕੋਈ ਜਾਣਕਾਰੀ ਮਿਲੇ, ਕੋਈ ਜਾਣਕਾਰੀ ਦੀ ਵੀਡੀਓ ਬਣਾਓ, ਠੀਕ ਆ ਜੀ। ਜੇਕਰ ਤੁਹਾਨੂੰ ਕਮੇਡੀ ਦਾ ਸ਼ੌਂਕ ਆ ਤਾਂ ਥੋੜ੍ਹਾ ਟਵਿਸਟ ਲਿਆਓ, ਮਤਲਬ ਕਮੇਡੀ, ਲੋਕ ਤੁਹਾਡੀ ਵੀਡੀਓ 'ਤੇ ਰੁਕੇ ਰਹਿਣ, ਇਸ ਤਰ੍ਹਾਂ ਦਾ ਕੰਟੈਂਟ ਬਣਾਓ। ਹੁਣ ਟੂਲ ਤੁਹਾਨੂੰ ਮਿਲ ਚੁੱਕਿਆ, ਜੇ ਤੁਸੀਂ 1-2 ਹਜ਼ਾਰ ਵਿਊ ਆਉਣਗੇ, ਤੁਹਾਡਾ ਫਿਰ ਨਹੀਂ ਕੁਛ ਬਣਨਾ ਗਾ। ਉਹਦੇ ਵਾਸਤੇ ਤੁਹਾਨੂੰ ਵਿਊ ਕਾਫੀ ਲਿਆਉਣੇ ਪੈਣਗੇ, ਇੰਗੇਜਮੈਂਟ ਚੰਗੀ ਲਿਆਉਣੀ ਪਊਗੀ, ਮਤਲਬ ਆਡੀਅੰਸ ਨੂੰ ਆਪਦੇ ਨਾਲ ਬੰਨ੍ਹ ਕੇ ਰੱਖਣਾ ਪਊਗਾ। ਉਹਦੇ ਵਾਸਤੇ ਕੰਟੈਂਟ ਤੁਸੀਂ ਮਤਲਬ ਪਹਿਲਾਂ ਦੀ ਤਰ੍ਹਾਂ ਬਸ ਕੁਛ ਵੀ ਚੱਕ ਕੇ ਨਾ ਪਾਓ। ਜੋ ਵੀ ਤੁਹਾਡੇ 'ਚ ਮਤਲਬ ਕਲਾ ਹੈਗੀ ਆ, ਤੁਸੀਂ ਉਹ ਦਿਖਾਓ। ਜੇ ਕੋਈ ਮਤਲਬ ਸਿੰਗਿੰਗ ਕਰਦਾ, ਬੈਕਗਰਾਉਂਡ ਮਿਊਜ਼ਿਕ ਨਹੀਂ ਲਾਉਣਾ, ਤੁਸੀਂ ਆਪਦੀ ਆਵਾਜ਼ 'ਚ, ਜਿਵੇਂ ਹੁਣ ਮੈਂ ਸਾਹਮਣੇ ਬੋਲ ਰਿਹਾ, ਆਪਦੀ ਆਵਾਜ਼ 'ਚ ਕੁਛ ਵੀ ਤੁਸੀਂ ਦਿਖਾਓ ਤੇ ਲਗਾਤਾਰ 2 ਮਹੀਨੇ ਇਸੇ ਤਰ੍ਹਾਂ ਟਰਾਈ ਕਰੋ, ਸਿਰਫ ਇੱਕ ਟੌਪਿਕ 'ਤੇ ਕੰਮ ਕਰਨਾ ਤੁਸੀਂ। ਕਹਿਣ ਦਾ ਮਤਲਬ ਇਹ ਆ ਜੀ, ਜੇਕਰ ਤੁਸੀਂ ਐਜੂਕੇਸ਼ਨ, ਮਤਲਬ ਕੋਈ ਐਜੂਕੇਸ਼ਨ ਦੇ ਤੌਰ 'ਤੇ ਕੋਈ ਵੀਡੀਓ ਪਾਉਣੀ ਆ, ਤਾਂ ਲਗਾਤਾਰ ਉਹੋ ਜਿਹਾ ਕੰਟੈਂਟ ਪਾਓ ਕਿ ਲੋਕਾਂ ਨੂੰ ਜਾਣਕਾਰੀ ਮਿਲੇ। ਜੇ ਤੁਸੀਂ ਕਮੇਡੀ ਟਾਈਪ 'ਤੇ ਪਾਉਣੀ ਆ ਤਾਂ ਥੋੜ੍ਹਾ ਜਿਹਾ ਟਵਿਸਟ ਲਿਆਓ। ਤੇ ਇਸ ਤੋਂ ਇਲਾਵਾ ਜੇਕਰ ਤੁਸੀਂ ਕੋਈ ਮਿਸਤਰੀ ਜਾਂ ਕਿਸੇ ਤਰ੍ਹਾਂ ਦਾ ਕੰਮ ਆ, ਉਹਦੇ ਵਿੱਚ ਲੋਕਾਂ ਨੂੰ ਜਾਣਕਾਰੀ ਦਿਓ, ਮਤਲਬ ਕੁਛ ਸਿੱਖਣ ਨੂੰ ਮਿਲੇ। ਤੇ ਕਿਸੇ ਜੋ ਮਿਸਤਰੀ ਦਾ ਕੰਮ ਸਿੱਖਣਾ ਚਾਹੁੰਦੇ ਆ ਜਾਂ ਜਿਵੇਂ ਬਿਜਲੀ ਦਾ ਕੰਮ ਕੋਈ ਕਰਦਾ, ਉਹ ਸਿੱਖਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਕੁਛ ਮਤਲਬ ਜੋ ਪੁਆਇੰਟ, ਮਤਲਬ ਤੁਹਾਡੇ 'ਚ ਜੋ ਕਲਾ, ਤੁਹਾਨੂੰ ਕੋਈ ਜਾਣਕਾਰੀ ਹੈਗੀ ਆ, ਉਹਨਾਂ ਨੂੰ ਦੱਸੋ ਕਿ ਉਹ ਤੁਹਾਡੇ ਨਾਲ ਜੁੜਨ, ਉਹਨਾਂ ਨੂੰ ਕੁਛ ਨਵਾਂ ਸਿੱਖਣ ਨੂੰ ਮਿਲੇ। ਸੋ ਇਸ ਤਰ੍ਹਾਂ ਅਲੱਗ-ਅਲੱਗ ਐਕਸਪੈਰੀਮੈਂਟ ਕਰਕੇ ਦੇਖੋ ਵੀ ਆਡੀਅੰਸ ਤੁਹਾਡੇ ਨਾਲ ਜੁੜੇ। ਤੇ ਜੇਕਰ ਤੁਸੀਂ ਲੌਂਗ ਵਲੋਗ ਬਣਾਉਣੇ ਆ, ਘਰ ਦਾ ਵਲੋਗ ਬਣਾਉਣੇ ਆ, ਉਹਦੇ ਵਿੱਚ ਜਿਹੜੀ ਕਲਿੱਪ ਹੋਊਗੀ ਨਾ, ਜੇ ਤੁਹਾਨੂੰ ਕੋਈ ਕਲਿੱਪ ਵਧੀਆ ਲੱਗਦੀ ਆ, ਯਾਰ ਆਹ ਕਲਿੱਪ ਬਹੁਤ ਵਧੀਆ ਹੈਗੀ ਆ ਇਸ ਵੀਡੀਓ 'ਚ, ਤੇ ਇਹ ਦੇਖ ਕੇ ਲੋਕਾਂ ਨੂੰ ਬਹੁਤ ਵਧੀਆ ਲੱਗੂ। ਤੁਸੀਂ ਕੀ ਕਰਨਾ, ਜੇਕਰ ਤੁਹਾਡੀ ਕੋਈ ਵੀਡੀਓ ਦੀ ਕਲਿੱਪ ਹੈਗੀ ਆ 1 ਮਿੰਟ ਦੀ, ਬਹੁਤ ਵਧੀਆ, ਤੁਸੀਂ ਨਾ ਉਹ ਪੂਰੀ ਕਲਿੱਪ ਨਹੀਂ ਸਾਹਮਣੇ ਲਿਆਉਣੀ, ਉਹਦੇ ਵਿੱਚੋਂ 10 ਸਕਿੰਟ ਦਾ ਮੇਨ ਪੁਆਇੰਟ ਜਮਾਂ ਟੌਪ 'ਤੇ ਜਦੋਂ ਵੀਡੀਓ ਸ਼ੁਰੂ ਹੋਊਗੀ ਉਦੋਂ ਲਾਉਣਾ। ਤੇ ਜਦੋਂ ਵੀ ਤੁਹਾਡੀ ਵੀਡੀਓ ਸਟਾਰਟ ਹੋਊਗੀ, ਆਡੀਅੰਸ ਦੇਖੂਗੀ ਆਹ ਵਾਲਾ ਪੁਆਇੰਟ ਮੈਨੂੰ ਵਧੀਆ ਲੱਗਿਆ, ਮਤਲਬ 10 ਸਕਿੰਟ ਦੀ ਕਲਿੱਪ ਉਹਨਾਂ ਨੂੰ ਵਧੀਆ ਲੱਗੀ, ਫਿਰ ਕੀ ਉਹ ਕਰਨਗੇ, ਉਸੇ ਕਲਿੱਪ ਨੂੰ ਦੇਖਣਗੇ ਵੀ ਇਹ ਵੀਡੀਓ ਦੇ ਐਂਡ 'ਚ ਜਾਂ ਜਦੋਂ ਵੀ ਇਹ ਦਿਖਾਊਗਾ ਜਿਹਨੇ ਵੀਡੀਓ ਬਣਾਈ ਆ, ਤੇ ਉਸੇ ਕਰਕੇ ਆਡੀਅੰਸ ਪੂਰਾ ਮਤਲਬ ਵੀਡੀਓ ਵਾਚ ਕਰੂਗੀ, ਦੇਖੂਗੀ। ਜਿਹੜੀ ਉਹ ਕਲਿੱਪ ਅਸੀਂ ਸ਼ੁਰੂ 'ਚ ਦੇਖੀ ਸੀ, ਉਹ ਵੀਡੀਓ ਦੇ ਕਿਹੜੇ ਪੁਆਇੰਟ ਤੇ ਆਊਗੀ ਕਿ ਉਹਦੇ ਕਰਕੇ ਆਡੀਅੰਸ ਨਾ ਪੂਰੀ ਮਤਲਬ ਵੀਡੀਓ ਵਾਚ ਕਰ ਲੈਂਦੀ ਆ। ਇਹਦੇ ਨਾਲ ਫੇਸਬੁੱਕ ਵੀ ਰਿਕਮੈਂਡ ਕਰਦਾ, ਹਾਂ ਵੀ ਇਸ ਬੰਦੇ ਦੀ ਵੀਡੀਓ ਜ਼ਿਆਦਾ ਚਿਰ ਦੇਖੀ ਜਾ ਰਹੀ ਆ, ਤੇ ਆਪਾਂ ਮਤਲਬ ਉਹਨਾਂ ਦਾ ਜਿਹੜਾ AI ਆ ਉਸ ਚੀਜ਼ ਨੂੰ, ਐਲਗੋਰਿਦਮ ਨੂੰ ਕੈਚ ਕਰਦਾ ਵੀ ਇਹ ਵੀਡੀਓ ਦਾ ਵਾਚ ਟਾਈਮ ਵੱਧ ਰਿਹਾ। ਇਸ ਤਰੀਕੇ ਨਾਲ ਉਹ ਵਾਇਰਲ ਕਰਦਾ। ਤੇ ਤੁਸੀਂ ਇਸ ਤਰੀਕੇ ਨਾਲ ਟ੍ਰਿਕ ਲਗਾ ਸਕਦੇ ਹੋ ਤੇ ਆਪਦੀ ਵੀਡੀਓ ਨੂੰ ਵਾਇਰਲ ਕਰ ਸਕਦੇ ਹੋ ਤੇ ਬਸ ਆਡੀਅੰਸ ਨੂੰ ਆਪਦੇ ਨਾਲ ਜੋੜ ਕੇ ਰੱਖ ਸਕਦੇ ਹੋ। ਕੰਟੈਂਟ ਉਹੋ ਜਿਹਾ ਬਣਾਓ ਕਿ ਆਡੀਅੰਸ ਨੂੰ ਕੁਛ ਸਿੱਖਣ ਨੂੰ ਮਿਲੇ, ਮਤਲਬ ਆਲਤੂ ਫਾਲਤੂ ਕੁਛ ਨਾ ਬਣਾਓ, ਕਿਉਂਕਿ ਉਹ ਤਾਂ ਬਹੁਤ ਕੁਛ ਚੱਲ ਰਿਹਾ ਫੇਸਬੁੱਕ ਤੇ, ਤੇ ਲੋਕ ਉਹਨਾਂ ਨੂੰ ਹੁਣ ਸਕਰੋਲ ਕਰਦੇ ਜਾਂਦੇ ਆ। ਠੀਕ ਆ ਜੀ। ਇਨਫੋਰਮੇਟਿਵ ਜਾਂ ਕਮੇਡੀ ਜਾਂ ਜੋ ਵੀ ਤੁਹਾਡੇ 'ਚ ਕਲਾ, ਬਸ ਉਹਨੂੰ ਮੁੱਖ ਰੱਖ ਕੇ ਵੀਡੀਓ ਬਣਾਓ ਤਾਂ ਕਿ ਲੋਕ ਤੁਹਾਡੇ ਨਾਲ ਜੁੜੇ ਰਹਿਣ। ਠੀਕ ਆ ਜੀ।